ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੇਤ ਨ ਆਵੈ। ਮੇਰੇ RAM ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਮੇਰੇ। ਰਹਾਉ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਸ਼ਰਨ ਤੇਰੇ ਪਰਵਾਸੇ, ਤੇਰੀ ਸ਼ਰਨ ਤੇਰੇ ਰੰਗ ਰਾਤੇ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਸ਼ਰਨ ਤੇਰੇ ਪਰਵਾਸੇ, ਪੰਚ ਦੁਸ਼ਟ ਲਹਿ ਸਾਧੇ। ਗਿਆਨ ਧਿਆਨ ਕਿਛ ਕਰਮ ਨ ਜਾਣਾ ਤੇਰੀ। ਸਭ ਤੇਰਾ ਜਿਨ ਕਲ ਰਾਖੀ ਤੇਰੀ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵਡਭਾਗੇ ਹਾਂ ਜੋ ਸਾਨੂੰ ਸਤ ਸੰਗਤ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਸਾਲਾਨਾ ਗੁਰਮਤਿ ਸਮਾਗਮ ਜੋ ਆਪ ਜੀ ਸੰਗਤਾਂ ਦੇ ਸੰਯੋਗ ਦੇ ਨਾਲ ਮਨਾ ਰਹੇ ਹੋ। ਆਓ ਗੁਰੂ ਪਿਆਰ ਵਾਲਿਓ, ਗੁਰ ਸ਼ਬਦ ਵਿਚਾਰ, ਇਤਿਹਾਸਕ ਵਿਚਾਰਾਂ ਦੇ ਨਾਲ ਜੁੜਨ ਦਾ ਸਾਨੂੰ ਸਮਾਂ ਪ੍ਰਾਪਤ ਹੋਇਆ ਹੈ। ਆਓ ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਨੂੰ ਪ੍ਰਵਾਨ ਕਰਨਾ ਜੀ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੋਲਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹੀ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਈ ਪਾਵਨ ਬਾਣੀ। ਇਸ ਪਾਵਨ ਸ਼ਬਦ ਦੇ ਵਿੱਚ, ਪਾਵਨ ਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਸਾਨੂੰ ਕੀ ਸਮਝਾ ਰਹੇ ਨੇ, ਅਸੀਂ ਬੜੇ ਪਿਆਰ ਦੇ ਨਾਲ ਸਰਵਣ ਕਰਨਾ ਹੈ। ਸੋਹੀ ਮਹੱਲਾ ਪੰਜਵਾਂ, ਸੋਹੀ ਰਾਗ ਦਾ ਨਾਮ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਹੋਈ ਪਾਵਨ ਬਾਣੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਹੇ ਵਾਹਿਗੁਰੂ ਪਰਮਾਤਮਾ, ਜਿਹਦੇ ਸਿਰ ਦੇ ਉੱਪਰ ਤੇਰਾ ਮਿਹਰ ਰੂਪੀ ਹੱਥ ਹੈ, ਜਿਹਦੇ ਸਿਰ ਦੇ ਉੱਪਰ ਤੂੰ ਆਪ ਹੈ ਵਾਹਿਗੁਰੂ, ਸੋ ਦੁੱਖ ਕੈਸਾ ਪਾਵੇ। ਉਹ ਆਤਮਿਕ ਜੀਵਨ ਦੇ ਵਿੱਚ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਨਹੀਂ ਹੈ। ਆਤਮਿਕ ਜੀਵਨ ਦੇ ਵਿੱਚ ਜਿਹਦੇ ਉੱਤੇ ਵਾਹਿਗੁਰੂ ਦੀ ਕਿਰਪਾ ਹੋ ਜਾਂਦੀ ਹੈ, ਕਿਉਂਕਿ ਸਮਰੱਥ ਗੁਰੂ ਸਿਰ ਹੱਥ ਧਰਿਓ। ਜਦੋਂ ਸਮਰੱਥ ਗੁਰੂ ਵਾਹਿਗੁਰੂ ਪਰਮਾਤਮਾ ਸਿਰ ਤੇ ਹੱਥ ਧਰ ਦਵੇ, ਕਿਉਂਕਿ ਅਸੀਂ ਗੁਰੂ ਦੇ ਬੱਚੇ ਹਾਂ, ਉਹ ਵਾਹਿਗੁਰੂ ਪਰਮਾਤਮਾ ਸਦਾ ਪਤੀ ਪਰਮੇਸ਼ਵਰ, ਉਹ ਸਾਡਾ ਪਿਤਾ ਹੈ, ਉਹ ਸਾਡੀ ਮਾਂ ਹੈ, ਉਹ ਸਾਡਾ ਰਿਸ਼ਤੇਦਾਰ ਵੀ ਹੈ, ਉਹ ਸਾਡੀ ਸਾਰੇ ਥਾਵਾਂ ਤੇ ਰੱਖਿਆ ਕਰਨ ਵਾਲਾ ਵੀ ਹੈ। ਤੇ ਅਸੀਂ ਪੜ੍ਹਦੇ ਹਾਂ ਨਾ ਵੀ ਸੱਚੇ ਪਾਤਸ਼ਾਹ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ। ਹੇ ਮਾਲਕ ਜੀ, ਤੂੰ ਹਰੇਕ ਥਾਂ ਤੇ ਮੇਰਾ ਰੱਖਿਆ ਕਰਨ ਵਾਲਾ ਪਰਮਾਤਮਾ ਹੈ, ਕਿਉਂਕਿ ਅਸੀਂ ਤੇਰੇ ਬੱਚੇ ਹਾਂ। ਤੇਰੇ ਹੁੰਦਿਆਂ ਹੋਇਆਂ ਪਰਮਾਤਮਾ ਸਾਨੂੰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ, ਕੋਈ ਡਰ ਨਹੀਂ, ਕਿਉਂਕਿ ਤੂੰ ਹਾਜ਼ਰ ਨਾਜ਼ਰ ਮੇਰੇ ਸਿਰ ਤੇ ਹੱਥ ਧਰਨ ਵਾਲਾ ਹੈ। ਇਸੇ ਕਰਕੇ ਊਠਤ ਸੁਖੀਆ ਬੈਠਤ ਸੁਖੀਆ, ਭਉ ਨਹੀਂ ਲਾਗੇ ਜੇ ਐਸਾ, ਬੁਝੀਆ ਰਾਖਾ ਏਕ ਹਮਾਰਾ ਸੁਆਮੀ। ਮੇਰਾ ਮਾਲਕ ਰੱਖਿਆ ਕਰਨ ਵਾਲਾ ਹੈ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਵਾਹਿਗੁਰੂ ਪਰਮਾਤਮਾ, ਤੂੰ ਮੇਰੀ ਰੱਖਿਆ ਕਰਨ ਵਾਲਾ, ਮੇਰੇ ਹਾਜ਼ਰ ਨਾਜ਼ਰ ਹੈ। ਜਹਾਂ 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 ਪੇਖੋ ਤਹਾਂ ਹਜ਼ੂਰ, ਦੂਰ ਕਤਹੁ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਹੇ ਮਾਲਕ, ਤੂੰ ਹਰੇਕ ਥਾਂ ਤੇ ਹਾਜ਼ਰ ਨਾਜ਼ਰ ਹੈ। ਇਸੇ ਕਰਕੇ ਸੱਚੇ ਪਾਤਸ਼ਾਹ ਭੱਟ ਸਾਹਿਬਾਨ ਬਿਆਨ ਕਰਦੇ ਨੇ ਵੀ ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦੀਓ। ਗੁਰੂ ਜੀ ਮੇਰੇ ਤੇ ਕਿਰਪਾ ਕਰਿਓ, ਮੇਰੇ ਤੇ ਮਿਹਰ ਕਰਿਓ ਕਿ ਮੈਂ ਆਪਣੀ ਰਸਨਾ ਦੇ ਨਾਲ ਤੇਰਾ ਨਾਮ ਜਪਾਂ, ਕਿਉਂਕਿ ਜਿੱਥੇ ਤੇਰਾ ਨਾਮ ਹੈ ਵਾਹਿਗੁਰੂ ਸੱਚੇ ਪਾਤਸ਼ਾਹ, ਉੱਥੇ ਸਭ ਕੁਝ ਹੈ। ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦੀਓ। ਇਸ ਬਾਸਰ ਏਕ ਸਮਾਨ, ਨਾਮ ਸੁਣੇ ਸੁਤ ਭਾਨ ਡਰਿਓ। ਪਰਮਾਤਮਾ ਦਾ ਨਾਮ ਸੁਣਦਿਆਂ ਹੀ ਜਮ ਰੂਪੀ ਡਰ, ਜਿਹੜਾ ਨਾ ਜੰਮਾਂ ਦਾ ਡਰ, ਜਮ ਰੂਪੀ ਦੂਤ ਕਹਿਣ ਲੱਗੇ ਡਰ ਜਾਂਦੇ ਨੇ, ਪਰੇ ਹੋ ਜਾਂਦੇ ਨੇ, ਜਮਾਂ ਤੋਂ ਖਹਿੜਾ ਛੁੱਟ ਜਾਂਦਾ ਜਿੱਥੇ ਨਾਮ ਆ ਜਾਵੇ। ਇਸੇ ਕਰਕੇ ਗੁਰਬਾਣੀ ਦੇ ਵਿੱਚ ਵਾਰ-ਵਾਰ ਇਹ ਗੱਲ ਕਹੀ ਵੀ ਭਾਈ ਪਰਮਾਤਮਾ ਦੇ ਨਾਮ ਦਾ ਪੱਲਾ ਫੜ ਲਾ, ਕਿਉਂਕਿ ਜਿੱਥੇ ਵੀ ਪਰਮਾਤਮਾ ਦਾ ਨਾਮ ਹੈ ਉੱਥੇ ਤੇਰਾ ਅੰਦਰਲਾ ਡਰ, ਜੰਮਾਂ ਦਾ ਡਰ ਕਹਿਣ ਲੱਗੇ ਖਤਮ ਹੋ ਜਾਵੇਗਾ। ਨਾਮ ਸੁਣੇ ਸੁਤ ਭਾਨ ਡਰਿਓ, ਕਹਿਣ ਲੱਗੇ ਜਮ ਡਰ ਗਏ ਪਰਮਾਤਮਾ ਦੇ ਨਾਮ ਕਰਕੇ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਮੇ ਨਾਹੀ ਕੋ ਥਾਉ। ਜਿੱਥੇ ਪਰਮਾਤਮਾ ਦਾ ਨਾਮ ਹੈ ਕਹਿਣ ਲੱਗੇ ਉੱਥੇ ਸਭ ਕੁਝ ਹੈ, ਜਿੱਥੇ ਪਰਮਾਤਮਾ ਦਾ ਨਾਮ ਨਹੀਂ ਆਤਮਿਕ ਜੀਵਨ ਵਿੱਚ ਕੁਝ ਵੀ ਪੱਲੇ ਨਹੀਂ। ਜ਼ਿੰਦਗੀ ਤੇ ਹੈ, ਸਰੀਰ ਜਿਉਂਦਾ ਤੇ ਹੈ, ਪਰ ਪੱਲੇ ਕੁਝ ਨਹੀਂ, ਪੱਲੇ ਨਾਮ ਕਰਕੇ ਹੈ। ਜੇ ਨਾਮ ਨਹੀਂ ਫਿਰ ਕੁਝ ਵੀ ਨਹੀਂ ਹੈ। ਇਸੇ ਕਰਕੇ ਸੱਚੇ ਪਾਤਸ਼ਾਹ ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੇ। ਮਾਲਕ ਜੀ, ਜਿਹਦੇ ਸਿਰ ਦੇ ਉੱਪਰ ਤੇਰਾ ਹੱਥ ਹੈ ਉਹ ਕਿਸੇ ਤਰ੍ਹਾਂ ਦਾ ਆਤਮਿਕ ਜੀਵਨ ਵਿੱਚ ਦੁੱਖ ਨਹੀਂ ਪਾਉਂਦਾ। ਆਤਮਿਕ ਜੀਵਨ ਤੋਂ ਦੇਖੋ, ਦੁੱਖ ਦੋ ਤਰ੍ਹਾਂ ਦੇ ਨੇ। ਇੱਕ ਨੇ ਸਰੀਰਕ ਦੁੱਖ। ਸਰੀਰਕ ਦੁੱਖ ਜਿਹੜੇ ਨੇ ਉਹ ਤਕਰੀਬਨ ਹਰੇਕ ਨੂੰ ਆਉਂਦੇ ਨੇ। ਉਹ ਤੇ ਗੁਰਬਾਣੀ ਦੇ ਵਿੱਚ ਅਸੀਂ ਪੜ੍ਹਦੇ ਵੀ, ਇਹ ਪੈ ਦਾਤ ਤੇਰੀ ਦਾਤਾਰ, ਕੇਤਿਆਂ ਦੂਖ ਭੂਖ ਸਦ ਮਾਰ, ਇਹ ਪੈ ਦਾਤ ਤੇਰੀ ਦਾਤਾਰ। ਇਹ ਸਰੀਰਕ ਦੁੱਖ ਨੇ। ਸਰੀਰਕ ਦੁੱਖ ਬਾਹਰੀ ਤੌਰ ਤੇ ਦੁੱਖਾਂ ਦੇ ਵਿੱਚ ਦੇਖਿਆ ਜਾਵੇ, ਗੁਰੂ ਨਾਨਕ ਸਾਹਿਬ ਜੀ ਨੇ ਵੀ ਦੁੱਖ ਦੇਖੇ ਨੇ। ਜਦੋਂ ਭਾਈ ਗੁਰਦਾਸ ਜੀ ਪੜ੍ਹਦੇ ਆ, ਗੁਰੂ ਨਾਨਕ ਸਾਹਿਬ ਜੀ ਨੇ ਉਦਾਸੀਆਂ ਆਰੰਭ ਕੀਤੀਆਂ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਲੋਕਾਂ ਨੇ ਬੁਰਾ ਭਲਾ ਕਿਹਾ। ਗੁਰੂ ਨਾਨਕ ਸਾਹਿਬ ਜੀ ਨੂੰ ਅੱਕ ਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ, ਕਹਿਣ ਲੱਗੇ ਰੋੜਿਆਂ ਤੇ ਸੌਣਾ ਪਿਆ, ਅੱਕ ਦਾ ਆਹਾਰ ਕਰਨਾ ਪਿਆ। ਤੇ ਕੋਈ ਆਖੇ ਭੂਤਨਾ, ਕੋ ਕਹੇ ਬਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਇਹ ਬਾਹਰਲੇ ਦੁੱਖ ਸੀ। ਤੇ ਬਾਹਰਲੇ ਦੁੱਖਾਂ ਦੀ ਗੱਲ ਕੀਤੀ ਜਾਵੇ ਤੇ ਬਾਹਰਲੇ ਸਰੀਰ ਤੇ ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਬਿਠਾਇਆ, ਸਰੀਰ ਸਿਰ ਦੇ ਵਿੱਚ ਤੱਤੀ ਰੇਤਾ ਪਾਈ, ਇਹ ਸਰੀਰਕ ਦੁੱਖ ਸੀ। ਜੇ ਸਰੀਰਕ ਦੁੱਖ ਦੀ ਗੱਲ ਕੀਤੀ ਜਾਵੇ ਤੇ ਕਲਗੀ ਵਾਲੇ ਪਾਤਸ਼ਾਹ ਜੀ ਦੀ 9 ਸਾਲ ਦੀ ਉਮਰ ਤੋਂ ਲੈ ਕੇ 42 ਸਾਲ ਉਮਰ ਦੇ ਵਿੱਚ ਸਰੀਰਕ ਦੁੱਖ ਹੀ ਰਹੇ ਨੇ। 9 ਸਾਲ ਦੀ ਉਮਰ ਦੇ ਵਿੱਚ ਪਿਤਾ ਦਿੱਲੀ ਵਿੱਚ ਸ਼ਹੀਦ ਹੋ ਜਾਂਦੇ ਨੇ। ਛੋਟੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਜੰਗਾਂ ਦੇ ਵੱਲ ਜੰਗਾਂ ਜਿੱਤਦੇ ਨੇ, ਪੁੱਤਰ ਸ਼ਹੀਦ ਹੋ ਜਾਂਦੇ ਨੇ, ਮਾਤਾ ਗੁਜਰ ਕੌਰ ਸ਼ਹੀਦ ਹੋ ਜਾਂਦੀ ਹੈ, ਗੁਰੂ ਜੀ ਦੇ ਲਾਡਲੇ ਸਿੰਘ ਸ਼ਹੀਦ ਹੋ ਜਾਂਦੇ ਨੇ। ਇਹ ਸਰੀਰਕ ਦੁੱਖ ਸੀ। ਇੱਕ ਦੁੱਖ ਹੈ ਆਤਮਿਕ। ਆਤਮਿਕ ਦੁੱਖ ਗੁਰਬਾਣੀ ਦੇ ਵਿੱਚ ਤਿੰਨ ਤਰ੍ਹਾਂ ਦੇ ਨੇ: ਆਦ, ਵਿਆਦ, ਉਪਾਦ। ਇਹ ਅੰਦਰੋਂ ਪੈਦਾ ਹੋਣ ਵਾਲੇ ਦੁੱਖ।
ਦੁਬਾਰਾ ਕਿਸੇ ਦੁਆਰਾ ਮਿਲਣ ਵਾਲੇ ਦੁੱਖ, ਜਿਹਦੇ ਨਾਲ ਆਤਮਾ ਦੁਖੀ ਹੋਵੇ। ਪਰ ਇਹ ਗੁਰੂ ਦੀ ਬਾਣੀ ਦੇ ਨਾਲ, ਗੁਰੂ ਦੀ ਸੇਵਾ ਦੇ ਨਾਲ, ਗੁਰੂ ਦੇ ਸਿਮਰਨ ਦੇ ਨਾਲ ਜਿਹੜੇ ਇਹ ਆਤਮਿਕ ਦੁੱਖ ਨੇ, ਕਹਿਣ ਲੱਗੇ ਇਹ ਪਾਉਂਦੇ ਨਹੀਂ, ਇਹ ਆਉਂਦੇ ਨਹੀਂ ਆਤਮਿਕ ਦੁੱਖ। ਇਹਦਾ ਮਤਲਬ ਇਹ ਨਹੀਂ ਕਿ ਜੇ ਮੈਂ ਗੁਰਬਾਣੀ ਪੜ੍ਹਦਾ ਨਹੀਂ, ਪਰ ਗੁਰੂ ਦੇ ਨਾਮ ਨੇ, ਗੁਰੂ ਦੀ ਬਾਣੀ ਨੇ ਮਨ ਦਾ ਸਕੂਨ ਦੇਣਾ, ਇਹਨੂੰ ਆਤਮਿਕ ਸੁੱਖ ਕਹਿੰਦੇ ਨੇ, ਜਿਹਦੇ ਵਿੱਚ ਮਨ ਟਿਕ ਜਾਂਦਾ ਹੈ, ਮਨ ਦੀ ਪਰੇਸ਼ਾਨੀ ਖਤਮ ਹੋ ਜਾਂਦੀ ਹੈ। ਇਹ ਸੁੱਖ ਗੁਰੂ ਦੀ ਸ਼ਰਨ ਦੇ ਵਿੱਚ ਹੈ। ਇਸੇ ਕਰਕੇ ਗੁਰਬਾਣੀ ਦੇ ਵਿੱਚ ਹੈ ਵੀ ਜੋ ਸੁਖ ਪ੍ਰਭ ਗੋਬਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਏ। ਜਿਹੜਾ ਆਤਮਿਕ ਸੁੱਖ ਗੁਰੂ ਦੀ ਸੇਵਾ ਕੀਤਿਆਂ ਮਿਲਦਾ ਏ, ਗੁਰਬਾਣੀ ਪੜ੍ਹਿਆ ਮਿਲਦਾ ਏ, ਕਹਿਣ ਲੱਗੇ ਉਹ ਆਤਮਿਕ ਸੁੱਖ ਦੁਨੀਆ ਦਾ ਰਾਜਾ ਬਣ ਕੇ ਵੀ ਨਹੀਂ ਮਿਲ ਸਕਦਾ। ਬੰਦਾ ਰਾਜਾ ਬਣ ਜਾਵੇ, ਕਹਿਣ ਲੱਗੇ ਤਾਂ ਵੀ ਸੁੱਖ ਨਹੀਂ ਹੈ, ਜਿਹੜਾ ਸਿੱਖ ਗੁਰੂ ਦੀ ਸ਼ਰਨ ਵਿੱਚ, ਗੁਰੂ ਦੀ ਸੇਵਾ ਵਿੱਚ ਹੈ। ਤੇ ਗੁਰਬਾਣੀ ਕਹਿੰਦੀ, ਜੋ ਸੁੱਖ ਕੋ ਚਾਹੇ ਸਦਾ ਆਤਮਿਕ ਸੁੱਖ, ਜੇ ਤੂੰ ਲੈਣਾ ਚਾਹੁੰਦਾ ਹੈ, ਕਹਿਣ ਲੱਗੇ ਫਿਰ ਗੁਰੂ ਦੀ ਸ਼ਰਨ ਵਿੱਚ ਆ। ਤੇ ਜਿਹਦੇ ਤੇ ਗੁਰੂ ਮਿਹਰ ਕਰ ਦਵੇ, ਕਹਿਣ ਲੱਗੇ ਉਹ ਦੁਖੀ ਕਿਸੇ ਗੱਲ ਤੋਂ ਨਹੀਂ। ਜਦੋਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਕੀਰਤਪੁਰ ਸਾਹਿਬ ਤੋਂ ਦਿੱਲੀ ਜਾ ਰਹੇ ਸੀ ਨਾ, ਤੇ ਇੱਕ ਰਾਤ ਦਾ ਠਹਿਰਾਅ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਪੰਜੋਖੜਾ ਸਾਹਿਬ ਦੀ ਧਰਤੀ ਤੇ ਕੀਤਾ। ਜਦੋਂ ਉੱਥੇ ਠਹਿਰਾਅ ਕੀਤਾ, ਉੱਥੋਂ ਦੀਆਂ ਸਿੱਖ ਸੰਗਤਾਂ ਗੁਰੂ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਈਆਂ, ਕਿਉਂਕਿ ਉੱਥੇ ਗੁਰੂ ਨਾਨਕ ਸਾਹਿਬ ਜੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਸੀ। ਗੁਰੂ ਨਾਨਕ ਸਾਹਿਬ ਜੀ ਤੋਂ ਸੰਗਤਾਂ ਰਹਿ ਰਹੀਆਂ ਸੀ। ਜਦੋਂ ਪਤਾ ਲੱਗਾ ਕਿ ਨਾਨਕ ਦੀ ਅੱਠਵੀਂ ਜੋਤ ਆਈ ਏ, ਸਾਰੇ ਇਲਾਕੇ ਦੇ ਗੁਰੂ ਸਿੱਖ ਲੋਕ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਏ। ਉਸ ਪਿੰਡ ਦੇ ਵਿੱਚ ਇੱਕ ਪੰਡਤ ਲਾਲ ਚੰਦ ਰਹਿੰਦਾ ਸੀ। ਗੀਤਾ ਦਾ ਗਿਆਨੀ ਸੀ, ਪਰ ਅੰਦਰ ਹੰਕਾਰ ਬਹੁਤ ਸੀ, ਕਿਉਂਕਿ ਉਹਨੂੰ ਗਿਆਨ ਦਾ ਹੰਕਾਰ ਸੀ, ਮੇਰੇ ਅੰਦਰ ਗਿਆਨ ਹੈ। ਉਹ ਸਿੱਖ ਸੰਗਤਾਂ ਨੂੰ ਪੁੱਛਦਾ, ਤੁਸੀਂ ਕਿੱਥੇ ਜਾ ਰਹੇ ਹੋ? ਕਹਿਣ ਲੱਗੇ, ਭਈ ਗੁਰੂ ਨਾਨਕ ਸਾਹਿਬ ਜੀ ਦੀ ਅੱਠਵੀਂ ਜੋਤ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਏ ਨੇ, ਅਸੀਂ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਤੇ ਪੰਡਤ ਲਾਲ ਚੰਦ ਹੰਕਾਰ ਦੇ ਵਿੱਚ ਕਹਿੰਦਾ ਵੀ ਕਿਹੜਾ ਏ? ਕ੍ਰਿਸ਼ਨ ਤੋਂ ਵੱਡਾ ਵੀ ਹਰਕ੍ਰਿਸ਼ਨ ਏ? ਕਹਿਣ ਲੱਗੇ, ਜੀ ਸਾਡਾ ਗੁਰੂ ਏ। ਹੁਣ ਜਦੋਂ ਪੰਡਤ ਲਾਲ ਚੰਦ ਨੇ ਜਾ ਕੇ ਵੇਖਿਆ ਕਿ ਤਖਤ ਤੇ ਇੱਕ ਛੋਟਾ ਬਾਲਕ, ਕਿਉਂਕਿ ਉਸ ਸਮੇਂ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਉਮਰ ਵਿਦਵਾਨਾਂ ਨੇ 6 ਕੁ ਸਾਲ ਦੀ ਮੰਨੀ ਹੈ, ਕਿਉਂਕਿ 5 ਸਾਲ 3 ਮਹੀਨੇ ਦੀ ਉਮਰ ਸੀ ਜਦੋਂ ਗੁਰਤਾ ਗੱਦੀ ਤੇ ਸੁਭਾਇਮਾਨ ਹੋਏ। ਤੇ ਜਦੋਂ ਗੁਰੂ ਜੀ ਦਿੱਲੀ ਵੱਲ ਜਾ ਰਹੇ ਸੀ ਕਿ 6 ਕੁ ਸਾਲ ਤੇ ਕੁਝ ਕੁ ਮਹੀਨਿਆਂ ਦੀ ਉਮਰ ਵਿਦਵਾਨਾਂ ਨੇ ਮੰਨੀ ਹੈ। ਹੁਣ 6 ਸਾਲ ਦਾ ਗੁਰੂ ਸਾਹਿਬਾਨ ਤਖਤ ਤੇ ਸੁਭਾਇਮਾਨ ਨੇ। ਪੰਡਤ ਲਾਲ ਚੰਦ ਬੜਾ ਹੈਰਾਨ ਵੀ ਤੇ ਖੁਸ਼ ਵੀ ਹੋਇਆ ਵੀ ਤੁਸੀਂ ਇਸ ਬਾਲਕ ਨੂੰ ਗੁਰੂ ਮੰਨਦੇ ਹੋ? ਕਹਿਣ ਲੱਗੇ, ਮੈਂ ਗੁਰੂ ਤਾਂ ਮੰਨਾਂਗਾ ਜੇ ਇਹ ਗੀਤਾ ਦੇ ਅਰਥ ਕਰ ਦਵੇ। ਤੇ ਸਿੱਖਾਂ ਨੇ ਗੁਰੂ ਸਾਹਿਬ ਕੋਲ ਬੇਨਤੀ ਕੀਤੀ, ਕਹਿਣ ਲੱਗੇ ਜੀ ਪੰਡਤ ਲਾਲ ਚੰਦ ਇਹ ਗੱਲ ਕਹਿੰਦਾ ਹੈ। ਤੇ ਗੁਰੂ ਜੀ ਕਹਿਣ ਲੱਗੇ ਵੀ ਸਿੱਖੋ, ਜੇ ਅਸੀਂ ਗੀਤਾ ਦੇ ਅਰਥ ਕਰ ਦਿੱਤੇ, ਇਸ ਪੰਡਤ ਲਾਲ ਚੰਦ ਦਾ ਫਿਰ ਵੀ ਹੰਕਾਰ ਟੁੱਟਣਾ ਨਹੀਂ ਹੈ, ਕਿਉਂਕਿ ਇਹਨੇ ਕਹਿਣਾ ਕਿ ਗੁਰੂ ਦਾ ਪੁੱਤਰ ਸੀ, ਇਹ ਗੀਤਾ ਪੜ੍ਹਨੀ ਸਿੱਖ ਲਈ ਹੋਵੇਗੀ, ਅਰਥ ਕਰਨੇ ਸਿੱਖ ਲਏ ਹੋਣਗੇ। ਕਹਿਣ ਲੱਗੇ ਇਹਨੂੰ ਕਹੇ ਵੀ ਆਪਣੇ ਪਿੰਡ ਵਿੱਚ ਜਿਹੜਾ ਮਰਜ਼ੀ ਪ੍ਰਾਣੀ ਲੈ ਆ, ਗੀਤਾ ਦੇ ਅਰਥ ਤੇ ਉਹ ਵੀ ਕਰ ਦੇਵੇਗਾ। ਪੰਡਤ ਲਾਲ ਚੰਦ ਬੜਾ ਖੁਸ਼ ਹੋਇਆ। ਮੈਂ ਗੱਲ ਕਰਦਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਜਿਹਦੇ ਸਿਰ ਦੇ ਉੱਪਰ ਮਾਲਕ ਦਾ ਹੱਥ ਹੈ, ਕਹਿਣ ਲੱਗੇ ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ।